ਪਤਾ ਨਹੀਂ ਕੀ ਕਬਾੜ ਜਿਹਾ ਇਕੱਠਾ ਕਰੀ ਫਿਰਦੇ ਆ। ਹਾਂ, ਬੇਕਾਰ ਜਿਹੀ ਜੁੱਤੀ ਨੂੰ ਇੰਜ ਸਾਂਭੀ ਫਿਰਦੇ ਆ ਜਿਵੇਂ ਮਹਾਰਾਣੀ ਦੀ ਸੋਨੇ ਦੀ ਜੁੱਤੀ ਹੋਵੇ। ਕੰਮ ਵਾਲੀ ਵੀ ਨਾ ਕੋਈ ਕੰਮ ਚੱਜ ਨਾਲ ਨਹੀਂ ਕਰਦੀ, ਘਰ ਦਾ ਸਾਰਾ ਕਬਾੜ ਮੈਨੂੰ ਹੀ ਕੱਢਣਾ ਪੈਂਦਾ।
ਓਏ ਅਮਨਾ, ਅਮਨਾ,
ਹੁਣ ਇਹਨਾਂ ਨੂੰ ਕੀ ਹੋ ਗਿਆ? ਆਈ! ਹਾਂਜੀ ਦੱਸੋ, ਕੀ ਗਾ ਪਾਇਆ ਹੋਇਆ ਇਹਨਾਂ?
ਆ ਜੁੱਤੀ ਕਿਤੋਂ ਪੁੱਛ ਕੇ ਸਿੱਟੀ ਕਬਾੜੇ ਤਾਂ?
ਕਬਾੜ ਤੇ ਬੇਕਾਰ ਜੁੱਤੀ ਸੀ। ਹੁਣ ਮੇਰੇ ਕੋਲ ਇੰਨੇ ਸਾਰੇ ਬ੍ਰਾਂਡਡ ਸ਼ੂਜ਼ ਤੇ ਪਏ ਹੋਏ ਆ, ਉਹਨਾਂ ਦੇ ਹੁੰਦੇ ਹੋਏ ਸੰਨ 84 ਦੀ ਜੁੱਤੀ ਪਾਉਂਗੀ ਮੈਂ?
ਆ ਬ੍ਰਾਂਡਡ ਜੁੱਤੀਆਂ ਜਿਹੜੀ ਤੂੰ ਪਾਉਂਦੀ ਆ ਨਾ, ਇਸੇ ਜੁੱਤੀ ਕਰਕੇ ਹੀ ਪਾਉਂਦੀ ਆ।
ਕੀ ਅਵਾ ਤਵਾ ਬੋਲੀ ਜਾਂਦੇ ਹੋ? ਕਿਸੇ ਚੱਜ ਦੀ ਚੀਜ਼ ਪਿੱਛੇ ਲੜਦੇ ਵੀ ਚੰਗੇ ਲੱਗਦੇ ਹੋ।
ਓਏ, ਇਹ ਜੁੱਤੀ ਦਾ ਕੋਈ ਮੁੱਲ ਨਹੀਂ ਹੈਗਾ, ਇਹ ਤੇਰੇ ਹੀਰੇ ਮੋਤੀਆਂ ਤੋਂ ਵੀ ਮਹਿੰਗੀ ਆ।
ਇਹੋ ਜਿਹੇ ਕਬਾੜ ਤੇ ਤੇ ਮੈਂ ਥੁੱਕਾਂ ਵੀ ਨਾ।
ਦੇਖ ਕੇ ਬੋਲ, ਤੈਨੂੰ ਪਤਾ ਇਹ ਜੁੱਤੀ ਕੀ ਆ? ਇਹ ਜੁੱਤੀ ਕਰਕੇ ਨਾ ਤੂੰ ਅੱਜ ਇੱਕ ਅਫਸਰ ਦੇ ਘਰ ਵਾਲੀ ਕਹਾਉਣ ਜੋਗੀ ਹੋਈ ਆ।
ਕੀ ਇਹੋ ਜਿਹਾ ਇਸ ਜੁੱਤੀ ਦੇ ਵਿੱਚ ਜਿਹਦੇ ਪਿੱਛੇ ਤੁਸੀਂ ਮੇਰੇ ਨਾਲ ਇੰਨਾ ਲੜਦੇ ਫਿਰਦੇ ਹੋ?
ਲੈ ਫਿਰ ਸੁਣ ਲੈ, ਇਹ ਜੁੱਤੀ 'ਚ ਹੈਗਾ ਕੀ ਆ ਖਾਸ? ਬੇਬੇ ਨੂੰ ਵੀ ਨਾ ਅੱਜ ਬਾਲਾ ਹੀ ਬੜਾ ਦਿਨ ਚੜਾਤਾ, ਫਿਰ ਕਹੂ ਮੈਨੂੰ ਦੱਸੇ ਬਣਾ ਵਗ ਗਿਆ ਕਾਲਜ। ਇਹਨੇ ਨੂੰ ਬੱਸ ਲੰਘ ਜੂ ਜਦ ਨੂੰ ਬੇਬੇ ਆਊਗੀ। ਆ ਲੈ ਆ ਗਈ ਬੇਬੇ। ਅੱਜ ਤਾਂ ਬੇਬੇ ਤੂੰ ਬਾਹਲੇ ਟਾਈਮ ਲਾ ਆਈ, ਇੰਨਾ ਟਾਈਮ ਲਾਉਣਾ ਦੀ।
ਬੇ ਪੁੱਤ, ਤੈਨੂੰ ਪਤਾ ਹੀ ਹੈ, ਵੱਡੇ ਘਰਾਂ ਦੇ ਵੱਡੇ ਕੰਮ, ਝਾੜੂ ਪੋਚਾ, ਭਾਂਡੇ ਟਿੰਡੇ, ਸਾਰਾ ਕੁਝ ਹੀ ਹੋ ਜਾਂਦਾ ਫਿਰ। ਨਾਲੇ ਤੂੰ ਤਿਆਰ ਹੋ ਗਿਆ?
ਹਾਂ, ਤਿਆਰ ਹੋ ਗਿਆ, ਹੋਰ ਕੀ ਘਾਟ ਆ ਮੇਰੇ 'ਚ?
ਤਿਆਰ ਹੋਇਆ ਤਾਂ ਲੱਗਦਾ ਹੈ, ਪੱਗ ਤਾਂ ਬੰਨ ਲੈ।
ਉਹ ਬੇਬੇ ਇੱਕ ਪੱਗ ਆ, ਉਹੀ ਬੰਨ ਬੰਨ ਅੱਕਿਆ ਪਿਆ ਰੋਜ਼। ਮੈਂ ਕਿਹਾ ਅੱਜ ਪਰਨੇ ਹੀ ਬੰਨ ਜਾ, ਨਾਲੇ ਮੈਨੂੰ ਕਿਹਨੇ ਦੇਖਣਾ।
ਲੈ ਦੇਖ ਹੈ, ਮੇਰੇ ਪੁੱਤ ਨੂੰ ਰੱਬ ਨੇ ਮੁੱਠੀਆਂ ਭਰ ਭਰ ਰੂਪ ਦਿੱਤਾ ਹੈ, ਦੇਖੂ ਕਿਉਂ ਨਹੀਂ? ਲੈ ਨਾਲੇ ਨਾ ਮੈਨੂੰ ਪਿਲਸਣ ਮਿਲੀ ਸੀ, ਤੂੰ ਫੀਸ ਭਰ ਦੀ, ਬਾਕੀ ਮੈਂ ਕਹਿ ਕੇ ਆਈ ਹਾਂ ਸਰਦਾਰਨੀ ਨੂੰ, ਕੱਲ ਨੂੰ ਦੇ ਦੂਗੀ ਉਹ ਬਾਕੀ ਦੇ ਪੈਸੇ।
ਬੇਬੇ, ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ, ਮੈਂ ਕਾਲਜ ਚੋਂ ਨਾ ਪੜਨ ਤੋਂ ਹੀ ਹਟ ਜਾਣਾ, ਇਹ ਮੇਰੇ ਵਰਗੇ ਦਾ ਵੱਸ ਦਾ ਰੋਗ ਨਹੀਂ ਹੈਗਾ। ਹੈਂ, ਸੌਦਾ ਆਪਣੇ ਘਰੇ ਮੁੱਕਿਆ ਪਿਆ, ਇਹਦੇ ਨਾਲ ਤਾਂ ਤੂੰ ਸੌਦਾ ਲਿਆ ਦਿੰਦੀ। ਤੇਰੇ ਪੈਰ ਨੰਗੇ ਨੇ, ਇਹਦੇ ਨਾਲ ਤਾਂ ਜੁੱਤੀ ਲੈ ਲੈ, ਨਾ ਮੈਨੂੰ ਲਿਆਉਣ ਦਿੰਦੀ ਆ।
ਪੁੱਤ, ਮੈਨੂੰ ਤਾਂ ਨਾ ਛੋਟੀ ਹੁੰਦੀ ਤੋਂ ਆਦਤ ਹੈ ਨੰਗੇ ਪੈਰੀਂ ਫਿਰਨ ਦੀ। ਕੋਈ ਨਾ, ਜਦੋਂ ਤੂੰ ਅਫਸਰ ਲੱਗ ਗਿਆ ਨਾ ਪੜ੍ਹ ਲਿਖ ਕੇ, ਉਦੋਂ ਲਿਆ ਦੀ ਜਿਹੜੀ ਮਰਜ਼ੀ ਜੁੱਤੀ ਲਿਆ ਦੀ, ਉਹੀ ਪਾ ਲਊ।
ਇਹ ਤਾਂ ਬੇਬੇ ਤੇਰੇ ਬਹਾਨੇ ਨੇ, ਜਿੰਨੇ ਮਰਜ਼ੀ ਬਹਾਨੇ ਮਾਰ ਲੈ, ਮੈਨੂੰ ਛੋਟੀ ਹੁੰਦੀ ਤੋਂ ਆਦਤ ਆ। ਨਾਲੇ ਲੋਕ ਕੀ ਕਹਿੰਦੇ ਹੋਣਗੇ, ਆਪ ਟੌਰ ਕੱਢ ਕੇ ਕਾਲਜਾਂ 'ਚ ਵਗ ਜਾਂਦਾ, ਮਾਂ ਪਿੱਛੋਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਆ।
ਪੁੱਤ, ਇਹ ਲੋਕਾਂ ਦਾ ਕੰਮ ਤਾਂ ਹੁੰਦਾ ਬੋਲਣਾ, ਕੋਈ ਨਾ, ਬੋਲੀ ਜਾਣ ਦੇ, ਤੂੰ ਜੀ ਲਾ ਕੇ ਪੜ੍ਹ ਪੁੱਤ, ਤੇਰੀ ਫੀਸ ਦਾ ਇੰਤਜ਼ਾਮ ਮੈਂ ਆਪੇ ਹੀ ਕਰਿਆ ਕਰੂੰਗੀ। ਨਾਲੇ ਤੇਰੇ ਬਾਪੂ ਦੀ ਤਮੰਨਾ ਸੀ ਪੁੱਤ, ਪੜ੍ਹ ਲਿਖ ਕੇ ਤੂੰ ਅਫਸਰ ਬਣੇ।
ਉਹ ਬੇਬੇ, ਮੇਰੇ ਵਰਗੇ ਬੰਦੇ ਦਾ ਬਸ ਦਾ ਰੋਗ ਨਹੀਂ ਹੈਗਾ ਅਫਸਰ ਲੱਗਣਾ, ਇਹ ਤਾਂ ਤਕੜੇ ਬੰਦਿਆਂ ਦੇ ਕੰਮ ਨੇ, ਪੈਸੇ ਵਾਲਿਆਂ ਦੇ। ਆਪਣੇ ਵਰਗੇ ਗਰੀਬ ਅਫਸਰ ਲੱਗੇ ਫਿਰ ਲੋਕ ਉਹਨਾਂ ਨੂੰ ਕੌਣ ਪੁੱਛੂਗਾ?
ਕੋਈ ਨਾ, ਜਿੰਨਾ ਚਿਰ ਮੈਂ ਜਿਉਂਦੀ ਆ ਨਾ, ਮੈਂ ਤੈਨੂੰ ਪੈਸੇ ਦੀ ਤੋੜ ਨਹੀਂ ਆਉਣ ਦਿੰਦੀ।
ਲੈ ਹੈ, ਮੰਨਦੀ ਨਹੀਂ ਹੈਗੀ ਤੂੰ। ਨਾਲੇ ਐ ਕਰੀ ਸੱਚ, ਮੈਂ ਰੋਟੀ ਖਾ ਲਈ, ਤੇਰੀ ਰੋਟੀ ਅੰਦਰ ਲਾਈ ਪਈ ਆ ਡੱਬੇ 'ਚ, ਤੂੰ ਚੱਕ ਕੇ ਖਾ ਲਈ ਚੰਗਾ।
ਲੈ ਨਾ, ਤੂੰ ਕਿਉਂ ਰੋਟੀ ਬਣਾਈ ਪੁੱਤ? ਮੈਂ ਆ ਕੇ ਆਪੀ ਰੋਟੀ ਬਣਾ ਲੈਂਦੀ।
ਉਹ ਹੱਦ ਹੋ ਗਈ, ਇੱਕ ਤੂੰ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੀ ਆ ਹੈ, ਪੜ ਪੜ ਮੈਂ ਪਹਿਲੀ ਇੰਨਾ ਥੱਕ ਜਾਂਦਾ ਆ, ਮੈਂ ਤਾਂ ਪਾਗਲ ਹੋ ਜਾਊਂਗਾ। ਚੱਲ ਜੇ ਦੋ ਰੋਟੀਆਂ ਲਾਤੀਆਂ ਫਿਰ ਕੀ ਹੋ ਜਾਊਗਾ?
ਪੁੱਤ, ਜੇ ਤੂੰ ਪੜ੍ਹ ਕੇ ਥੱਕ ਜਾਂਦਾ ਨਾ, ਤੂੰ ਪੈ ਜਾ ਕਰ, ਘੰਟਾ ਆਰਾਮ ਕਰ ਲਿਆ ਕਰ। ਆ ਕੰਮ ਤਾਂ ਮੈਂ ਆਪੇ ਬਥੇਰਾ ਕਰਦੀ ਰਹੂੰਗੀ।
ਲੈ ਲੈ, ਮੰਨਦੀ। ਚੱਲ ਚੰਗਾ, ਮੈਂ ਚੱਲਿਆ। ਚੰਗਾ ਬੇਬੇ, ਤੂੰ ਰੋਟੀ ਖਾ ਲਈ।
ਚੰਗਾ ਪੁੱਤ, ਕੋਈ ਨਾ, ਸੋਚ ਨਾ ਕਰੀ, ਜਾ ਮੇਰਾ ਪੁੱਤ। ਲੈ ਦੱਸ ਪੁੱਤ, ਤੈਨੂੰ ਮੈਂ ਕੀ ਦੱਸਾਂ ਵੀ ਮੈਂ ਜੁੱਤੀ ਕਿਉਂ ਨਹੀਂ ਪਾਉਂਦੀ। ਮੈਂ ਬਹੁਤ ਵੱਡੇ ਵੱਡੇ ਸੁਪਨੇ ਦੇਖ ਰੱਖੇ ਨੇ। ਕੋਈ ਨਾ ਪੁੱਤ, ਤੂੰ ਪੜ੍ਹ ਲਿਖ ਕੇ ਵੱਡਾ ਅਫਸਰ ਬਣ, ਮੈਂ ਪਾਉਂਗੀ ਜੁੱਤੀ। ਮੈਨੂੰ ਭਾਵੇਂ ਇੱਕ ਦੀਆਂ ਦੋ ਲਿਆ ਦੀ, ਦੋ ਪਾਇਆ ਕਰੂੰ ਬਦਲ ਬਦਲ। ਕਦੇ ਤਾਂ ਦਿਨ ਬਦਲਣਗੇ ਹੀ, ਉਹ ਪਰਮਾਤਮਾ ਕਰੇ। ਦੇਰ ਹੈ, ਨੇਰ ਤਾਂ ਹੈ ਨਹੀਂ, ਬਦਲਣਗੇ ਸਾਡੇ ਵੀ ਦਿਨ ਬਦਲਣਗੇ।
ਬੇਬੇ, ਇਹ ਬੇਬੇ, ਇਹ ਬੇਬੇ, ਤੂੰ ਦਿਨ ਚ ਕਿਵੇਂ ਹੇਠਾਂ ਹੀ ਪੈ ਗਈ? ਤੂੰ ਬਾਹਰ ਮੰਜਾ ਦਾ ਪੇ ਤੇ ਪੈ ਜਾਂਦੀ।
ਬੇ ਪੁੱਤ, ਮੈਂ ਤਾਂ ਐ ਪੈ ਗਈ ਉਰੇ ਆ ਕੇ, ਮਾਂ ਤੂੰ ਥੱਕ ਹਾਰ ਕੇ ਆਵੇਂਗਾ, ਤੂੰ ਮੰਜੇ ਤੇ ਪੈ ਜਾਏਗਾ। ਚੱਲ ਮੈਂ ਤਾਂ ਉਰੀ ਆਰਾਮ ਕਰ ਲੈਂਦੀ ਆ ਬਿੰਦਾ।
ਨਾਲੇ ਸੱਚ, ਤੂੰ ਦਿਨ ਚ ਤਾਂ ਕਦੇ ਪੈਂਦੀ ਨਹੀਂ, ਤੂੰ ਠੀਕ ਵੀ ਆ?
ਪੁੱਤ, ਕੁਛ ਨਹੀਂ, ਇਹ ਤਾਂ ਮੈਨੂੰ ਨਾ ਮਾੜਾ ਜਿਹਾ ਬੁਖਾਰ ਜਿਹਾ ਹੋ ਗਿਆ ਸੀ, ਤਾਂ ਪੈ ਗਈ ਮੈਂ।
ਫਿਰ ਹੁਣ ਠੀਕ ਆ ਤੂੰ? ਦਵਾਈ ਦੂਈ ਲਿੱਤੀ?
ਲੈ ਲਈ ਗੋਲੀ ਮੈਂ। ਦੂਰਾਂ ਨੂੰ ਹੋ ਜਾ, ਹੇਠਾਂ ਕਿਉਂ ਬੈਠਿਆਗਾ? ਹੁਣ ਤਾਂ ਮੈਂ ਗੋਲੀ ਲੈ ਲਈ। ਮੈਂ ਨਾ ਰੋਟੀ ਪਕਾਈ ਪਈ ਹੈ, ਤੈਨੂੰ ਰੋਟੀ ਲਿਆ ਕੇ ਦਿੰਨੀ ਆ।
ਉਹ ਤੂੰ ਬੈਠ ਆਰਾਮ ਕਰ, ਮੈਂ ਆਪੇ ਖਾਣਾ ਰੋਟੀ ਚੱਕ ਕੇ।
ਚੱਲ ਚੰਗਾ, ਖਾ ਲੈ ਰੋਟੀ ਫਿਰ, ਕੀ ਵੇਲਾ ਹੋ ਗਿਆ ਦੇਖ ਲੈ। ਮੈਂ ਉਹਨਾਂ ਦੇ ਕੰਮ ਕਰਿਆ ਮਾਂ, ਅੱਜ ਤਾਂ ਲੇਟ ਹੋ ਗਈ ਮੈਂ ਬੁਖਾਰ ਕਰਕੇ।
ਤੂੰ ਪੈ ਜਾ, ਮੈਂ ਕਿਹਾ ਉਹਨਾਂ ਸਰਦਾਰਾਂ ਨੂੰ ਬਈ ਅੱਜ ਬੇਬੇ ਆ ਨਹੀਂ ਸਕਦੀ, ਬਿਮਾਰ ਹੋ ਰਹੀ ਆ।
ਨਹੀਂ ਪੁੱਤ, ਅੱਜ ਤਾਂ ਜ਼ਰੂਰੀ ਹੈ, ਉਹਨਾਂ ਦੇ ਰਿਸ਼ਤੇਦਾਰਾਂ ਨੇ ਆਉਣਾ ਹੈ।
ਉਹ ਬੇਬੇ ਕੰਮ ਤਾਂ ਚੱਲਦੀ ਰਹਿੰਦਾ, ਤੂੰ ਆਰਾਮ ਕਰ ਲਾ।
ਨਹੀਂ ਪੁੱਤ, ਕੰਮ ਤਾਂ ਬੰਦੇ ਦਾ ਕਰਮ ਹੁੰਦਾ ਆ, ਦੇਹ ਤੰਦਰੁਸਤ ਹੋਵੇ, ਕੰਮ ਕਰਦੇ ਕੀ ਥੱਕਦੇ ਆਪਾਂ।
ਤੂੰ ਨਹੀਂ ਮੰਨਦੀ।
ਕੀ ਹਾਲ ਹੈ ਦੀਪੇ?
ਵਧੀਆ ਬਾਈ ਵਧੀਆ, ਤੂੰ ਦੱਸ।
ਹੋਰ ਠੀਕ ਠਾਕ ਆ?
ਵਧੀਆ ਜੀ।
ਕਿੱਧਰ ਫਿਰਦਾ ਹੈ?
ਵੀਰੇ ਮੈਂ ਤਾਂ ਦੁਕਾਨ ਤੇ ਗਿਆ ਤੀ ਯਾਰ ਚਾਹ ਪੱਤੀ ਲੈਣ, ਦੁਕਾਨ ਬੰਦ ਪਈ ਆ।
ਦੁਕਾਨ ਤਾਂ ਇਹ ਵਿਆਹ ਗਏ ਹੋਏ ਨੇ ਯਾਰ, ਇਹ ਤਾਂ ਹੱਥਾਂ ਤੱਕ ਦੁਕਾਨ ਅੱਜ ਬੰਦ ਰਹੂਗੀ।
ਠੀਕ ਆ ਬਾਈ ਠੀਕ ਆ।
ਹਾਂ ਉਹ ਦੀਪੇ, ਮੈਂ ਤੈਨੂੰ ਇੱਕ ਗੱਲ ਕਹਿੰਦਾ ਸੀ ਯਾਰ, ਗੁੱਸਾ ਤਾਂ ਨਹੀਂ ਮੰਨਦਾ ਹੈਗਾ?
ਨਾ ਵੀਰੇ, ਗੁੱਸਾ ਕਿਹੜੀ ਗੱਲ ਦਾ ਮੰਨਣਾ।
ਉਹ ਯਾਰ ਨਾ ਤੇਰੀ ਬੇਬੇ ਨੇ ਦੇਖ ਤੈਨੂੰ ਵਧੀਆ ਪੜ੍ਹਾਇਆ ਲਿਖਾਇਆ ਹੈ ਨਾ। ਉਹ ਯਾਰ ਹੁਣ ਮੈਂ ਦੇਖਿਆ ਉਹ ਕਈ ਵਾਰ ਫਿਰਦੀ ਹੁੰਦੀ ਆ, ਨਾ ਤਾਂ ਉਹ ਠੰਡ ਦੇਖੇ ਵਿਚਾਰੀ, ਨਾ ਗਰਮੀ ਦੇਖੇ, ਉਹ ਪੈਰਾਂ ਤੋਂ ਨੰਗੇ ਪੈਰੀਂ ਫਿਰਦੀ ਹੁੰਦੀ ਆ ਯਾਰ। ਉਹਨੇ ਬਥੇਰਾ ਕੰਮ ਕਰਿਆ ਯਾਰ, ਤੂੰ ਮਾੜਾ ਮੋਟਾ ਕੰਮ ਕੁੰਮ ਕਰ ਲਿਆ ਕਰ, ਹੁਣ ਉਹਨੂੰ ਤਾਂ ਵਿਚਾਰੀ ਨੂੰ ਸੁਖਾਲੀ ਕਰ ਦੇ।
ਵੀਰੇ ਮੈਂ ਤਾਂ ਯਾਰ ਬਹੁਤ ਸਮਝਾਉਣਾ ਆ, ਮੰਨਦੀ ਨਹੀਂ ਹੈਗੀ, ਕਹਿੰਦੀ ਅਫਸਰ ਲਵਾ ਕੇ ਛੱਡੂ ਤੈਨੂੰ। ਹੈਂ ਜੇ ਨਾ ਕਰਦਾ ਆ ਤਾਂ ਫਿਰ ਬਾਪੂ ਦਾ ਵਾਸਤਾ ਪਾਉਂਦੇ ਆ ਬਾਈ ਯਾਰ।
ਓਏ ਉਹ ਤਾਂ ਗੱਲ ਤੇਰੀ ਮੈਂ ਨਾਲ ਸਹਿਮਤ ਹਾਂਗਾ, ਪਰ ਯਾਰ ਲੋਕ ਗੱਲਾਂ ਕਰਦੇ ਨੇ, ਕਹਿੰਦੇ ਮਾਂ ਤਾਂ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹੈਗੀ, ਆਪ ਇਹ ਵਿਹਲੜ ਪੜਨ ਦਾ ਬਹਾਨਾ ਲਾ ਕੇ ਕਾਲਜ ਨੂੰ ਚੜ ਜਾਂਦਾ ਹੈਗਾ।
ਚੱਲ ਠੀਕ ਆ ਵੀਰੇ।
ਠੀਕ ਹੈ ਬਈ। ਯਾਰ ਨਾ ਤੇਰੀ ਬੇਬੇ ਨੇ ਦੇਖ ਤੈਨੂੰ ਵਧੀਆ ਪੜ੍ਹਾਇਆ ਲਿਖਾਇਆ ਹੈ ਨਾ। ਉਹ ਯਾਰ ਹੁਣ ਮੈਂ ਦੇਖਿਆ ਉਹ ਕਈ ਵਾਰ ਫਿਰਦੀ ਹੁੰਦੀ ਆ, ਨਾ ਤਾਂ ਉਹ ਠੰਡ ਦੇਖੇ ਵਿਚਾਰੀ, ਨਾ ਗਰਮੀ ਦੇਖੇ, ਉਹ ਪੈਰਾਂ ਤੋਂ ਨੰਗੇ ਪੈਰੀਂ ਫਿਰਦੀ ਹੁੰਦੀ ਆ ਯਾਰ। ਉਹਨੇ ਬਥੇਰਾ ਕੰਮ ਕਰਿਆ ਯਾਰ, ਤੂੰ ਮਾੜਾ ਮੋਟਾ ਕੰਮ ਕੁੰਮ ਕਰ ਲਿਆ ਕਰ, ਹੁਣ ਉਹਨੂੰ ਤਾਂ ਵਿਚਾਰੀ ਨੂੰ ਸੁਖਾਲੀ ਕਰ ਦੇ। ਪਰ ਯਾਰ ਲੋਕ ਗੱਲਾਂ ਕਰਦੇ ਨੇ, ਕਹਿੰਦੇ ਮਾਂ ਤਾਂ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਹੈਗੀ, ਆਪ ਇਹ ਵਿਹਲੜ ਪੜਨ ਦਾ ਬਹਾਨਾ ਲਾ ਕੇ ਕਾਲਜ ਨੂੰ ਚੜ ਜਾਂਦਾ ਹੈਗਾ।
ਲੈ, ਅੱਜ ਆ ਜਵਾਕ ਜਿਹਾ ਉੱਠੇ ਹੀ ਨਹੀਂ ਹੈਗਾ। ਦੀਪੇ, ਦੀਪੇ, ਬੇ ਪੁੱਤ ਖੜਾ ਹੋ। ਦੀਪੇ, ਮੈਂ ਕੰਮ ਕਰਕੇ ਵੀ ਮੁੜੇ ਹੀ ਸਰਦਾਰਾਂ ਦੇ, ਤੂੰ ਲੇਟ ਹੋ ਗਿਆ। ਖੜਾ ਹੁਣਾ ਤੂੰ ਕਿ ਜਾ ਕਾਲਜ।
ਉਹ ਬੇਬੇ, ਮੈਂ ਨਹੀਂ ਜਾਣਾ ਅੱਜ ਕਾਲਜ।
ਕਿਉਂ ਪੁੱਤ, ਕਿਉਂ ਨਹੀਂ ਜਾਣਾ ਤੇ ਕਾਲਜ?
ਤੈਨੂੰ ਪਤਾ ਲੋਕ ਕੀ ਕਹਿੰਦੇ ਨੇ? ਇਹਦੀ ਮਾਂ ਨੰਗੇ ਪੈਰੀ ਲੋਕਾਂ ਦੇ ਘਰੇ ਕੰਮ ਕਰਦੀ ਫਿਰੀ ਜਾਂਦੀ ਆ ਤੇ ਇਹ ਤੜਕੀ ਪੱਗ ਬੰਨ ਕੇ ਲੰਘ ਜਾਂਦਾ ਕਾਲਜ, ਐਸ਼ ਕਰਦਾ ਆ। ਮੇਰੇ ਤੋਂ ਨੀ ਬੇਬੇ ਹਜੇ ਮਿਹਣੇ ਚੱਲੇ ਜਾਂਦੇ ਲੋਕਾਂ ਦੇ।
ਪੁੱਤ, ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਸੀ, ਲੋਕਾਂ ਦਾ ਕੰਮ ਹੁੰਦਾ ਬੋਲਣਾ। ਤੂੰ ਆਪਦਾ ਧਿਆਨ ਲਾ ਕੇ ਪੜ੍ਹ, ਨਾਲੇ ਪੁੱਤ ਕੁਛ ਨਾ ਕੁਛ ਬਣ ਤੂੰ। ਤੂੰ ਲੋਕਾਂ ਦੇ ਮੂੰਹ ਬੰਦ ਕਰ। ਪੁੱਤ, ਇਹ ਲੋਕ ਜਾਣਦੇ ਨੇ ਵੀ ਦੀਪਾ ਇੱਕ ਦਿਨ ਕੁਛ ਨਾ ਕੁਛ ਜ਼ਰੂਰ ਬਣੂਗਾ, ਤਾਂ ਹੀ ਤੇਰਾ ਧਿਆਨ ਭਟਕਾਉਂਦੇ ਨੇ ਪੁੱਤ।
ਬੇਬੇ, ਗੱਲਾਂ ਤਾਂ ਤੂੰ ਬਹੁਤ ਸੋਹਣੀਆਂ ਕਰਦੀ ਆ।
ਲੈ, ਜੇ ਗੱਲਾਂ ਸੋਹਣੀਆਂ ਕਰਦੇ ਫਿਰ ਇਹ ਤੇ ਅਮਲ ਵੀ ਕਰ ਲੈ। ਜੇ ਖੜਾ ਹੋ ਨਾ ਤੂੰ ਕਿ ਜਾ ਕਾਲਜ, ਤੈਨੂੰ ਮੇਰੀ ਸਹੁੰ ਲੱਗੀ ਜੇ ਨਾ ਜਾਵੇਂ।
ਉਹ ਕੀ ਆ ਬੇਬੇ, ਵਗ ਜਾਣਾ। ਇੱਕ ਤਾਂ ਸੌਂ ਸੂਜੀ ਨਾ ਪਾਇਆ ਕਰ ਮੈਨੂੰ। ਬੇਬੇ, ਕਰ ਫਿਰ ਮਿੱਠਾ ਮੂੰਹ।
ਨਾ ਇਹਨਾਂ ਦੇ ਕੀ ਹੋਇਆ?
ਬੇਬੇ, ਅੱਜ ਤੇਰੀ ਜ਼ਿੰਦਗੀ ਦਾ ਸਭ ਤੋਂ ਬੜਾ ਸੁਪਨਾ ਪੂਰਾ ਹੋ ਗਿਆ।
ਸੱਚੀ?
ਹਾਂ ਬੇਬੇ।
ਦੱਸ ਪੁੱਤ।
ਬੇਬੇ, ਤੇਰਾ ਪੁੱਤ ਕੰਨ ਕੋ ਲੱਗ ਗਿਆ।
ਕਾਨੂੰ ਪੁੱਤ, ਉਹ ਕੀ ਹੁੰਦਾ?
ਬੇਬੇ, ਪਟਵਾਰੀ ਤੋਂ ਉੱਪਰਲਾ ਰੈਂਕ ਹੁੰਦਾ, ਮਤਲਬ ਤੇਰਾ ਪੁੱਤ ਅੱਜ ਅਫਸਰ ਲੱਗ ਗਿਆ।
ਅੱਛਾ, ਮੇਰਾ ਪੁੱਤ ਅਫਸਰ ਲੱਗ ਗਿਆ। ਜਿਉਂਦਾ ਰਹੇ ਪੁੱਤ।
ਕਿੰਨੀ ਖੁਸ਼ੀ ਹੋਈ ਆ ਬੇਬੇ ਤੈਨੂੰ?
ਪੁੱਤ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ, ਪਰ ਅੱਜ ਜੇ ਤੇਰਾ ਬਾਪੂ ਜਿਉਂਦਾ ਹੁੰਦਾ ਨਾ, ਉਹਨੂੰ ਮਾਣ ਮਹਿਸੂਸ ਹੁੰਦਾ ਤੇਰੇ ਤੇ, ਫਖਰ ਨਾਲ ਸੀਨਾ ਚੌੜਾ ਹੋ ਜਾਂਦਾ।
ਉਹ ਕੋਈ ਨਹੀਂ ਬੇਬੇ, ਮੈਂ ਮੰਨਦਾ ਜੇ ਬਾਪੂ ਜਿਉਂਦਾ ਹੁੰਦਾ ਉਹਦਾ ਸੀਨਾ ਚੌੜਾ ਹੋ ਜਾਂਦਾ, ਪਰ ਅੱਜ ਤੂੰ ਹੀ ਬਾਪੂ ਆ ਮੇਰਾ, ਤੂੰ ਹੀ ਬੇਬੇ।
ਆਇਆ ਪੁੱਤ, ਸ਼ੁਕਰ ਹੈ ਮੇਰੇ ਪੁੱਤ, ਆ ਲੋਕਾਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਗਏ।
ਬੇਬੇ ਚ ਤੇਰੀ ਮਿਹਨਤ ਆ ਸਾਰੀ।
ਨਾ ਪੁੱਤ, ਮਿਹਨਤ ਤਾਂ ਜ਼ਿਆਦਾ ਤੇਰੀ ਹੈ, ਜਿਹੜੇ ਤੇ ਦਿਨ ਰਾਤ ਪੜ੍ਹਾਈਆਂ ਕਰੀਆਂ ਮੇਰੇ ਪੁੱਤ ਨੇ, ਮੇਰੇ ਆਖੇ ਲੱਗਦਾ ਰਿਹਾ। ਜਿਉਂਦਾ ਰਹਿ ਪੁੱਤ।
ਆ ਬੇਬੇ, ਤੂੰ ਉਰੇ ਬੈਠ ਇੱਕ ਮਿੰਟ।
ਬੈਠ ਤੂੰ, ਆ ਚੱਕ, ਆ ਪਾ ਬੇਬੇ ਜੁੱਤੀ।
ਪੁੱਤ, ਇਹਦੀ ਕੀ ਲੋੜ ਸੀ?
ਕਿਵੇਂ ਲੱਗੀ ਤੂੰ ਐ ਦੱਸ?
ਜੁੱਤੀ ਤਾਂ ਬਹੁਤ ਸੋਹਣੀ ਹੈ ਪੁੱਤ, ਮੈਂ ਤੈਨੂੰ ਨਾ ਜ਼ਿੰਦਗੀ ਭਰ ਸਾਂਭ ਕੇ ਰੱਖੂੰ। ਪਰ ਮੈਨੂੰ ਐ ਦੱਸ ਤੂੰ, ਇਹਦੀ ਕੀ ਲੋੜ ਪਈ ਸੀ?
ਓ ਬੇਬੇ, ਤੂੰ ਭੁੱਲ ਗਈ? ਤੂੰ ਮੈਨੂੰ ਕਹਿੰਦੀ ਹੁੰਦੀ ਸੀ ਨਾ, ਜਦੋਂ ਮੇਰਾ ਪੁੱਤ ਅਫਸਰ ਲੱਗ ਗਿਆ ਉਦੋਂ ਮੈਂ ਜੁੱਤੀ ਪਾਉਂ। ਸਾਰੀ ਜ਼ਿੰਦਗੀ ਤੇ ਨੰਗੇ ਪੈਰਾਂ 'ਚ ਕੱਢਤੀ।
ਉਹ ਤਾਂ ਠੀਕ ਹੈ ਪੁੱਤ, ਪਰ ਮੈਂ ਇਹ ਕਹਿੰਦੀ ਸੀ ਪਹਿਲਾਂ ਤੂੰ ਆਪਦੇ ਲਈ ਬੂਟ ਲੈ ਲੈਂਦਾ। ਆ ਕੈ ਸਾਲ ਹੋ ਗਏ ਆਹੀ ਪਾਈ ਫਿਰਦਾ, ਮੈਨੂੰ ਤਾਂ ਫੇਰ ਲਿਆ ਦਿੰਦਾ ਜੁੱਤੀ।
ਉਹ ਨਹੀਂ ਬੇਬੇ, ਆਪਦੇ ਸੁਪਨੇ ਤਾਂ ਬਾਅਦ 'ਚ ਪੂਰੇ ਕਰੂੰ। ਭਲਾ ਐਂ ਦੱਸ, ਤੇਰੀ ਕੋਈ ਹੋਰ ਖਵਾਇਸ਼ ਦੱਸ ਦੇ ਮੈਨੂੰ।
ਬਸ ਪੁੱਤ, ਮੇਰਾ ਤਾਂ ਇੱਕ ਆਹੀ ਸੁਪਨਾ ਸੀ ਵੀ ਮੈਂ ਤੈਨੂੰ ਅਫਸਰ ਬਣਿਆ ਦੇਖ ਲਾਂ। ਇਹ ਪੁੱਤ ਪੂਰਾ ਹੋ ਗਿਆ, ਤੈਂ ਮੇਰਾ ਸੁਪਨਾ ਪੂਰਾ ਕਰਤਾ। ਪ੍ਰਮਾਤਮਾ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਇਹੋ ਜਿਹੇ ਦਿਨ ਸਭ ਤੇ ਲਿਆਵੇ, ਇਹੋ ਜਿਹਾ ਨਾ ਆਗਿਆਕਾਰੀ ਪੁੱਤ ਰੱਬ ਸਭ ਨੂੰ ਦੇਵੇ।
ਨਹੀਂ ਬੇਬੇ, ਤੈਨੇ ਬਹੁਤ ਮਿਹਨਤ ਕੀਤੀ ਆ ਮੇਰੇ ਪਿੱਛੇ। ਲੋਕਾਂ ਦੇ ਘਰੇ ਸਾਰੀ ਜ਼ਿੰਦਗੀ ਤੂੰ ਨੰਗੇ ਪੈਰੀ ਫਿਰਦੀ ਰਹੀ, ਮੇਰੇ ਤੋਂ ਦੇਖਿਆ ਨਹੀਂ ਜਾਂਦਾ ਸੀ, ਪਰ ਹੁਣ ਤੇਰੀ ਜ਼ਿੰਦਗੀ ਦੇ ਸਾਰੇ ਸੁਪਨੇ ਪੂਰੇ ਕਰੂਗਾ ਤੇਰਾ ਪੁੱਤ।
ਉਹ ਤਾਂ ਠੀਕ ਹੈ ਪੁੱਤ, ਮੇਰੀ ਗੱਲ ਸੁਣ, ਮਾਂ ਪਿਓ ਧੀਆਂ ਪੁੱਤਾਂ ਵਾਸਤੇ ਹੀ ਕਰਦੇ ਹੁੰਦੇ ਨੇ ਸਾਰਾ ਕੁਝ, ਪਰ ਮਾਣ ਤਾਂ ਮੈਨੂੰ ਤੇਰੇ ਤੇ ਹੈ ਵੀ ਅੱਜ ਤੇ ਮੈਨੂੰ ਉਹ ਦਿਨ ਦਿਖਾਤਾ ਜਿਹੜੇ ਦੇ ਮੈਂ ਰੋਜ਼ ਸੁਪਨੇ ਲੈਂਦੀ ਸੀ। ਨਾਲੇ ਆਹ ਜੁੱਤੀ, ਇਹ ਤਾਂ ਸਾਂਭ ਕੇ ਰੱਖਣ ਵਾਲੀ ਹੈ, ਇਹਨੂੰ ਤਾਂ ਮੈਂ ਸਾਰੀ ਉਮਰ ਸਾਂਭ ਕੇ ਰੱਖੂੰਗੀ। ਮੇਰੇ ਪੁੱਤ ਦੀ ਪਹਿਲੀ ਕਮਾਈ ਦੀ ਹੈ, ਅਫਸਰ ਬਣ ਕੇ ਮੇਰਾ ਪੁੱਤ ਪਹਿਲੀ ਵਾਰੀ ਜੁੱਤੀ ਲਿਆ ਮੈਨੂੰ।
ਖੁਸ਼ੀ ਹੋਈ ਹੈ ਨਾ ਤੈਨੂੰ?
ਖੁਸ਼ੀ ਤਾਂ ਬਹੁਤ ਹੋਈ ਹੈ ਪੁੱਤ, ਆਪਦੇ ਆਪ ਤੋਂ ਸੰਭਾਲੀ ਨਹੀਂ ਜਾਂਦੀ ਮੇਰੇ ਤੋਂ ਖੁਸ਼ੀ। ਪਰਮਾਤਮਾ ਮੇਰੇ ਵਾਲੀਆਂ ਖੁਸ਼ੀਆਂ ਤਾਂ ਹਰ ਇੱਕ ਮਾਂ ਨੂੰ ਦੇਵੇ।
ਉਹ ਰੋਕੀ ਰੋਕੀ ਦੀਪੇ, ਰੋਕੀ।
ਕੀ ਹਾਲ ਆ ਬਾਈ? ਓਏ ਕੀ ਹਾਲ ਆ? ਕੀ ਹਾਲ ਆ ਸੋਨੀ ਵੀਰੇ?
ਠੀਕ ਠਾਕ ਦੀਪੇ, ਹੋਰ ਠੀਕ ਠਾਕ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ ਸਾਰੇ?
ਬਸ ਵਧੀਆ ਬਾਈ ਵਧੀਆ।
ਅੱਛਾ, ਉਹ ਦੀਪੇ ਯਾਰ, ਮੈਨੂੰ ਤਾਂ ਇੱਕ ਤੇਰੇ ਦਫ਼ਤਰ 'ਚ ਕੰਮ ਪੈ ਗਿਆ ਸੀਗਾ ਯਾਰ।
ਹਾਂ ਵੀਰੇ, ਜਦੋਂ ਮਰਜ਼ੀ ਆ ਜਿਓ। ਹੋਰ ਪਿੰਡ ਦੇ ਮੁੰਡੇ ਦੇ ਨਹੀਂ ਕੰਮ ਆਵਾਂਗੇ, ਹੋਰ ਕਿਹਦੇ ਕੰਮ ਆਵਾਂਗੇ ਆਪਾਂ?
ਠੀਕ ਹੈ ਦੀਪੇ, ਵੈਸੇ ਤੂੰ ਜਮਾਂ ਚੇਂਜ ਨਹੀਂ ਹੋਇਆ ਯਾਰ। ਨਹੀਂ ਅੱਜ ਕੱਲ੍ਹ ਤਾਂ ਹਰ ਇੱਕ ਲੱਗ ਕੇ ਸਰਕਾਰੀ ਅਹੁਦੇ ਤੇ ਯਾਰ ਊਈਂ ਅਸਮਾਨ 'ਚ ਉੱਡਣ ਲੱਗ ਜਾਂਦਾ।
ਓਏ ਹੱਦ ਹੋ ਗਈ ਬਾਈ ਯਾਰ। ਓਏ ਮੇਰੀ ਬੇਬੇ ਕਹਿੰਦੀ ਹੁੰਦੀ ਆ, ਜਦੋਂ ਤੱਕ ਨਾ ਬੰਦਾ ਧਰਤੀ ਨਾਲ ਜੁੜਿਆ ਰਹੇ ਉਦੋਂ ਤੱਕ ਹੀ ਬਚਿਆ ਰਹਿੰਦਾ। ਜਦੋਂ ਸਮਝ ਲਾ ਅਸਮਾਨ ਚ ਉੱਡਣ ਲੱਗ ਜੇ ਨਾ, ਉਦੋਂ ਤਾਂ ਬੰਦੇ ਦਾ ਅੰਤ ਨੇੜੇ ਹੀ ਆ। ਨਾਲੇ ਬਾਈ ਖਾਸ ਕਰਕੇ ਸਾਡਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਅਸਮਾਨ ਚ ਉੱਡਣ ਦਾ, ਕਿਉਂਕਿ ਬਾਈ ਅਸੀਂ ਤਾਂ ਸੌਂਦੇ ਵੀ ਧਰਤੀ ਤੇ ਹੀ ਰਹੇ ਹਾਂ।
ਸਹੀ ਗੱਲ ਹੈ ਬਈ, ਵੈਸੇ ਤੇਰੀ ਸਦਕੇ ਜਾਈਏ ਤੇਰੀ ਬੇਬੇ ਦੀ ਸੋਚ ਦੇ ਯਾਰ, ਤੈਨੂੰ ਉਹ ਬਹੁਤ ਵਧੀਆ ਸਮਝਾਉਂਦੀ ਸੀ।
ਹਾਂ ਬਾਈ ਇਹ ਤਾਂ ਹੈ। ਹਾਂ ਵੀਰੇ, ਜਦ ਮਰਜ਼ੀ ਆ ਜੀ ਤੂੰ ਉਹ 'ਚ ਆਪਣੇ ਦਫ਼ਤਰ 'ਚ।
ਠੀਕ ਹੈ ਦੀਪੇ, ਫਿਰ ਮਿਲਦੇ ਆਂਗੇ ਕਦੇ।
ਚੰਗਾ ਵੀਰੇ, ਚੰਗਾ ਜੀ।
ਹੁਣ ਤੁੱਕ ਨਹੀਂ ਆਇਆ ਦੀਪਾ ਤਾਂ ਅੱਜ, ਬਾਹਲਾ ਹੀ ਲੇਟ ਹੋ ਗਿਆ। ਅੱਜ ਤਾਂ ਬਾਹਲਾ ਹੀ ਲੇਟ ਹੋ ਗਿਆ ਦੀਪਾ, ਅੱਗੇ ਤਾਂ ਆਹ ਵੇਲੇ ਨੂੰ ਆ ਜਾਂਦਾ ਹੁੰਦਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਤੈਨੂੰ ਇਹ ਡਿੱਕੀ ਜਾਂਦੀ ਸੀ।
ਅੱਛਾ, ਤੈਨੂੰ ਕਿੰਨੇ ਵਾਰੀ ਕਿਹਾ ਤੂੰ ਅੰਦਰ ਆਰਾਮ ਕਰ ਲਿਆ ਕਰ।
ਹੋਰ ਕੋਈ ਨਾ ਪੁੱਤ, ਮੈਨੂੰ ਨਾ ਤੇਰੀ ਉਡੀਕ ਰਹਿੰਦੀ ਹੈ। ਚੱਲ ਮੈਂ ਤੇਰੇ ਵਾਸਤੇ ਕੁਝ ਖਾਣ ਪੀਣ ਨੂੰ ਲਿਆਉਂਦੀ ਆ।
ਤੂੰ ਬਹਿ ਜਾ ਬਹਿ ਜਾ, ਮੈਂ ਅੱਜ ਬਾਹਰੇ ਖਾਇਆ ਆ, ਮਾਂ ਮੇਰੀ ਮਾਂ ਨੂੰ ਕਾਹਨੂੰ ਤੰਗ ਕਰਨਾ, ਬਾਹਰੇ ਖਾਇਆ ਅੱਜ ਮੈਂ, ਤੂੰ ਆਰਾਮ ਕਰ ਲੈ।
ਪਹਿਲਾਂ ਮੈਨੂੰ ਐਂ ਦੱਸ, ਕਿਹੜੀ ਮਾਂ ਹੈ ਜਿਹੜੀ ਆਪਦੇ ਜਵਾਕਾਂ ਨੂੰ ਖਾਣ ਪੀਣ ਨੂੰ ਬਣਾਉਣ ਵੇਲੇ ਤੰਗ ਹੋਊਗੀ? ਹੈ
ਉਹ ਫੇਰ ਕੀ ਹੁੰਦਾ, ਚੱਲ ਤੂੰ ਕੋਈ ਨਹੀਂ ਆਰਾਮ ਕਰ ਲੈ ਜਾ ਕੇ।
ਨਾਲੇ ਮੈਨੂੰ ਐਂ ਦੱਸ, ਤੂੰ ਅੱਜ ਤੁਰ ਕੇ ਆਇਆ, ਗੱਡੀ ਕਿੱਧਰ ਗਈ?
ਉਹ ਗੱਡੀ ਕੋਈ ਦੋਸਤ ਨੂੰ ਚਾਹੀਦੀ ਤੇ ਉਹ ਵਿਆਹ ਜਾਣਾ ਦੀ ਆ, ਮੈਨੂੰ ਪਿੱਛੇ ਜੇ ਤਾਰ ਗਿਆ, ਉਹ ਗੱਡੀ ਦੋਸਤ ਲੈ ਗਿਆ।
ਅੱਛਾ, ਇੱਕ ਗੱਲ ਹੋਰ ਸੁਣ ਲੈ, ਆ ਨਾ ਬਾਹਰੇ ਨਾ ਖਾਇਆ ਕਰ ਪੁੱਤ, ਪੇਟ ਖਰਾਬ ਹੋ ਜਾਊਗਾ।
ਉਹ ਕੁਛ ਨਹੀਂ ਹੁੰਦਾ, ਕਦੇ ਕਦੇ ਖਾਣ ਨਾਲ ਕੁਛ ਨਹੀਂ ਹੁੰਦਾ।
ਅੱਛਾ ਚੱਲ ਛੱਡ ਚੰਗਾ ਪਰਾਂ, ਮੈਨੂੰ ਐਂ ਦੱਸ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਇੱਕ ਛੱਡ ਚਾਰ ਕਰ, ਮਾਇਆ ਮੇਰੀ ਤੂੰ ਦੱਸ।
ਪੁੱਤ ਮੈਂ ਕਹਿੰਦੀ ਸੀ ਵੀ ਹੁਣ ਤੂੰ ਵਿਆਹ ਬਾਰੇ ਵੀ ਸੋਚ ਲੈ। ਮੇਰਾ ਕੀ ਪਤਾ ਹੈ ਪੁੱਤ, ਦਮਾਂ ਗਮਾਂ ਦਾ ਤੈਨੂੰ ਪਤਾ ਹੀ ਹੈ ਹੁਣ, ਫਿਰ ਮਗਰੋਂ ਤੂੰ ਰੁਲਦਾ ਫਿਰੇਗਾ।
ਉਹ ਮਾਤਾ ਵਿਆਹ ਵੀ ਕਰਾ ਲਾਂਗੇ, ਜਦੋਂ ਪ੍ਰਮਾਤਮਾ ਨੇ ਇੰਨੀ ਵਧੀਆ ਨੌਕਰੀ ਦੇਤੀ ਨਾ ਤਾਂ ਰਿਸ਼ਤਾ ਵੀ ਕਿਤੇ ਨਾ ਕਿਤੇ ਹੋਏ ਜਾਣਾ। ਨਾਲੇ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮੇਰਾ ਕੀ ਪਤਾ।
ਪੁੱਤ ਮੈਂ ਇਹ ਤਾਂ ਗੱਲ ਸੱਚ ਹੈ, ਦੇਖ ਜੋ ਸੱਚ ਹੈ ਉਹ ਤਾਂ ਹੈਗਾ ਹੈ। ਜਾਣਾ ਤਾਂ ਇੱਕ ਦਿਨ ਮੈਂ ਹੈ ਹੀ ਹੈ ਨਾ, ਪਰ ਫੇਰ ਵੀ।
ਉਹ ਫਿਰ ਇਹੋ ਜਿਹੀਆਂ ਗੱਲਾਂ ਕਰਨ ਦਾ ਫਾਇਦਾ ਕੀ ਆ? ਕੋਈ ਨਹੀਂ ਮੈਂ ਕਰਾ ਲੂੰਗਾ ਵਿਆਹ, ਤੂੰ ਐ ਕਰ ਜਾਂ ਤੂੰ ਆਰਾਮ ਕਰ ਲੈ ਜਾ ਕੇ।
ਪੁੱਤ ਹਾਂ ਆਰਾਮ ਤਾਂ ਕਰ ਲੈਣੀ ਹੈ, ਮੈਨੂੰ ਟਾਲ ਨਾ, ਮੈਂ ਵੀ ਨੂੰਹ ਦੇ ਹੱਥ ਦੀਆਂ ਪੱਕੀਆਂ ਖਾ ਕੇ ਦੇਖ ਲਾਂ।
ਕੋਈ ਨਾ ਕੋਈ ਨੀ ਮਿਲਣਗੀਆਂ ਤੈਨੂੰ, ਪੱਕੀਆਂ ਪੱਕੀਆਂ ਮਿਲਣਗੀਆਂ। ਜਾਂ ਤੂੰ ਪੈ ਜਾ ਜਾ ਕੇ, ਮੈਨੂੰ ਮੁੰਡਾ ਆ ਰਿਹਾ ਕੋਈ, ਉਹਨੂੰ ਉਡੀਕਦਾ ਮੈਂ। ਜਾਂ ਪੈ ਜਾ।
ਚੱਲ ਚੰਗਾ, ਤੂੰ ਵੀ ਟਾਈਮ ਨਾਲ ਪੈ ਜੀ, ਕਿਤੇ ਇੱਥੇ ਹੀ ਬੈਠਾ ਰਹੇ।
ਉਹ ਨਹੀਂ ਨਹੀਂ, ਕੋਈ ਬੰਦੇ ਦਾ ਕੰਮ ਕਰਾਉਣਾ ਆ ਰਿਹਾ ਉਹ।
ਚੰਗਾ।
ਚੰਗਾ ਬੇਬੇ, ਸਤਿ ਸ਼੍ਰੀ ਅਕਾਲ। ਕਰ ਲਾ ਤੂੰ ਆਰਾਮ, ਮੈਂ ਬਾਹਰੇ ਖਾ ਲੂੰਗਾ ਆਪੇ, ਨਾਲੇ ਤੇਰੀ ਮੈਂ ਸ਼ਾਮ ਨੂੰ ਦਵਾਈ ਲਿਆਉਂ। ਬੇਬੇ ਜਮੀ ਨਹੀਂ ਬੋਲਦੀ। ਏ ਬੇਬੇ, ਮੈਂ ਕੀ ਕਹਿ ਰਿਹਾ ਤੈਨੂੰ? ਆਏ ਹਾਏ, ਏ ਬੇਬੇ, ਬੇਬੇ, ਓ ਬੇਬੇ, ਓ ਬੇਬੇ, ਅੱਖਾਂ ਖੋਲ। ਬੇਬੇ, ਤੂੰ ਬੋਲਦੀ ਕਿਉਂ ਨਹੀਂ? ਓ ਬੇਬੇ, ਅੱਜ ਤਾਂ ਤੇਰੇ ਸਾਰੇ ਸ਼ੌਂਕ ਰਹਿੰਦੇ ਤੇ ਪੂਰੇ ਹੋਣੇ ਓਏ। ਓ ਬੇਬੇ, ਬੋਲ ਪਾ। ਓਏ, ਆ ਕੀ ਕਰਤਾ ਓਏ ਰੱਬਾ ਤੂੰ? ਓਏ, ਅੱਜ ਤਾਂ ਤੂੰ ਨੂੰਹ ਦੇ ਪੱਕੀਆਂ ਵੀ ਨੀ ਰੋਟੀਆਂ ਖਾਧੀਆਂ ਬੇਬੇ ਓਏ। ਬੇਬੇ, ਬੋਲ ਪਾ। ਓਏ ਰੱਬਾ, ਕੀ ਕਹਿਰ ਗੁਜ਼ਾਰਤਾ ਓਏ ਤੂੰ।
ਜੋ ਵੀ ਹੋਇਆ, ਬਹੁਤ ਮਾੜਾ ਹੋਇਆ। ਮੈਨੂੰ ਨਹੀਂ ਸੀ ਪਤਾ ਤੁਹਾਡੀ ਇਸ ਜੁੱਤੀ ਨਾਲ ਇੰਨੀ ਤਾਂਘ ਜੁੜੀ ਹੋਈ ਹੈ। ਮੈਨੂੰ ਮਾਫ ਕਰ ਦਿਓ, ਜਾਣੇ ਅਣਜਾਣੇ 'ਚ ਮੈਂ ਤੁਹਾਨੂੰ ਬਹੁਤ ਬੁਰਾ ਭਲਾ ਬੋਲ ਗਈ।
ਕੋਈ ਨਹੀਂ ਅਮਨ, ਇਹ ਚ ਤੇਰੀ ਵੀ ਗਲਤੀ ਨਹੀਂ ਹੈਗੀ। ਅਸਲ ਮੇਰੇ ਤੋਂ ਨਾ ਸਹੀ ਨਹੀਂ ਹੋਇਆ, ਕਿਉਂਕਿ ਇਹ ਜੁੱਤੀ ਨਾਲ ਅੱਜ ਮੇਰੀ ਮਾਂ ਦੇ ਫਿਰ ਜ਼ਖਮ ਅੱਲੇ ਹੋ ਗਏ।
ਹੁਣ ਤਾਂ ਮੈਂ ਇਹ ਜੁੱਤੀ ਸਾਂਭ ਕੇ ਰੱਖੂੰਗੀ।
ਚੱਲ ਠੀਕ ਆ, ਚੱਲ ਤੂੰ ਕਾਫੀ ਕੂਫੀ ਬਣਾ ਫਿਰ।
ਠੀਕ ਆ, ਕੋਲਡ ਕਾਫੀ ਪੀਓਗੇ?
ਹਾਂ।
ਠੀਕ ਹੈ।
ਹਾਂਜੀ, ਦੇਖ ਲਈ ਵੀਡੀਓ? ਜੇ ਦੇਖ ਲਈ, ਜੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਨੂੰ ਕਿਵੇਂ ਲੱਗਿਆ ਸਾਡੇ ਨਾਲ ਐਕਟ ਕਰਕੇ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਪਰ ਜ਼ਰੂਰੀ ਹੈ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਵੀਡੀਓ ਪਸੰਦ ਆਵੇ। ਸੋ ਤੁਹਾਨੂੰ ਪਸੰਦ ਆਈ ਹੈ ਜਾਂ ਨਹੀਂ, ਕਮੈਂਟ ਰਾਹੀਂ ਤੁਹਾਡੇ ਪਤਾ ਲੱਗੇਗਾ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਤੇ ਨੈਕਸਟ ਵੀਡੀਓ ਵਿੱਚ ਮਿਲਦੇ ਤੁਹਾਨੂੰ ਅਸੀਂ।
ਹਾਂ, ਬਹੁਤ ਮਿਹਨਤ ਲੱਗਦੀ ਹੈ ਕਿ ਵੀਡੀਓ ਨੂੰ ਬਣਾਉਣ ਵਾਸਤੇ। ਤੁਹਾਡਾ ਕੰਮ ਆ ਸਿਰਫ ਸ਼ੇਅਰਿੰਗ ਦਾ। ਇਹਨੂੰ ਇੰਸਟਾਗ੍ਰਾਮ ਸਟੋਰੀ 'ਚ, WhatsApp story 'ਚ ਸ਼ੇਅਰ ਕਰਿਆ ਕਰੋ, ਤਾਂ ਸਾਨੂੰ ਥੋੜੀ ਜਿਹੀ ਮੋਟੀਵੇਸ਼ਨ ਮਿਲੇ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ।